ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਮਿਤੀ 12/8/2025 ਨੂੰ ਪਿੰਡ ਚੂੰਗ, ਬਲਾਕ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਜੋ ਕਿ ਗੁਰਲਾਲ ਸਿੰਘ ਚੂੰਗ ਦੇ ਉਪਰਾਲੇ ਉਪਰੰਤ ਜੋ ਸਾਡੇ ਰਾਸ਼ਟਰੀ ਪ੍ਰਧਾਨ ਸ੍ਰੀ ਰਿਸ਼ਪਾਲ ਸਿੰਘ ਜੀ ਗਿੱਲ ਲੁਧਿਆਣਾ ਔਰ ਮੈਂ ਲਾਭ ਸਿੰਘ ਖੈਰ ਦੀ ਪੰਜਾਬ ਪ੍ਰਧਾਨ ਮਨਰੇਗਾ worker union wing ਨੈਸ਼ਨਲ ਜਸਟਿਸ party. ਔਰ ਅੱਜ ਬਹੁਤ ਖੁਸ਼ੀ ਹੋਈ ਆ ਜੋ ਕਿ ਭੈਣ ਬਲਵਿੰਦਰ ਕੌਰ ਪਿੰਡ ਲੱਧੂ ਤੋਂ ਵੀ ਆਪਣੀ ਸੰਗਤ ਲੈ ਕੇ ਆਈ ਆ, ਧੰਨਵਾਦੀ ਆ। ਔਰ ਇਹਨਾਂ ਨੂੰ ਇਹ ਦਿੱਕਤ ਆ ਕਿ ਕਾਫੀ ਪਿੰਡਾਂ ਦੇ ਵਿੱਚ ਕੰਮ ਕੀਤਾ ਗਿਆ ਆ, ਕੰਮ ਕੀਤੇ ਗਏ ਦੇ ਪੈਸੇ ਨਹੀਂ ਮਿਲੇ, ਜੋ ਕਿ ਕਾਫੀ ਪਿੰਡ ਚੂੰਗ ਤੋਂ ਮੈਂ ਚੈੱਕ ਕੀਤਾ ਆ ਕਿ ਮਸਟਰੋਲ ਰੋਲ ਦੇ ਉੱਤੇ ਤਿੰਨ ਤਿੰਨ ਮਸਟਰੋਲ ਰੋਲ ਦੇ ਪੈਸੇ ਆਏ ਆ, 10-10 ਹਜ਼ਾਰ ਰੁਪਈਆ ਕਈਆਂ ਦਾ ਆਇਆ ਆ, ਪਰ ਇਹਨਾਂ ਦੇ ਖਾਤਿਆਂ ਵਿੱਚ ਹੈਗਾ ਆ, ਇਹ ਕਢਾਏ ਗਏ ਨੇ, ਪੈਸੇ ਗਏ ਕਿੱਧਰ ਨੇ? ਇਹ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਉਹਨਾਂ ਕੋਲ ਮੰਗ ਕਰਾਂਗੇ ਵੀ ਜਿਨ੍ਹਾਂ ਦੇ ਪੈਸਿਆਂ ਦੀ ਹੇਰਾਫੇਰੀ ਹੋਈ, ਇਹਨਾਂ ਦੇ ਪੈਸੇ ਦਵਾਏ ਜਾਣ। ਨਾਲੇ ਮਸਟਰੋਲ ਰੋਲ ਚੈੱਕ ਕੀਤਾ ਜਾਵੇ ਵੀ ਕਿੰਨੇ ਲੋਕ ਕੰਮ ਕਰਦੇ ਸੀ, ਕਿੰਨੇ ਲੋਕਾਂ ਦੇ ਨਜਾਇਜ਼ ਪੈਸੇ ਪਵਾਏ ਗਏ ਨੇ, ਕਿੰਨੇ ਲੋਕਾਂ ਦੇ ਖਾਧੇ ਗਏ ਨੇ, ਕਿਉਂਕਿ ਕਈਆਂ ਲੋਕਾਂ ਨੇ ਆਪਣੇ ਘਰੇ ਮਸ਼ੀਨਾਂ ਨਹੀਂ ਰੱਖੀਆਂ, ਆਪੇ ਪੈਸੇ ਕੱਢ ਕੇ ਦਿੰਦੇ ਨੇ ਤੇ ਆਪੇ ਹੀ ਦੱਸਣ ਵੀ ਪੈਸੇ ਆਏ ਆ ਤੇ ਗਏ ਕਿੱਥੇ ਆ। ਇਹ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ, ਇਹਨਾਂ ਦੀ ਸਲਾਹ ਲੈ ਕੇ ਵੀ ਕਿੰਨੀ ਤਰੀਕ ਰੱਖੀ ਜਾਵੇ ਔਰ ਇਹਨਾਂ ਨੂੰ ਕੰਮ ਲੈ ਕੇ ਦੇਵਾਂਗੇ, ਕੰਮ ਨਹੀਂ ਮੁੱਕਣ ਦੇਵਾਂਗੇ। ਇਹਨਾਂ ਦਾ ਮੇਟ ਗੁਰਲਾਲ ਸਿੰਘ ਦੀ ਬੇਟੀ ਨੂੰ ਲਾਵਾਂਗੇ, ਜਿਹੜੀ ਪੜ੍ਹੀ ਲਿਖੀ ਬਹੁਤ ਆ, ਉਹ ਕੰਮ ਕਰਾਇਆ ਕਰੂਗੀ, ਕੋਈ ਹੇਰਾਫੇਰੀ ਨਹੀਂ ਕੰਮ 'ਚ ਹੋਊਗੀ, ਕੰਮ ਨਹੀਂ ਮੁੱਕਣ ਦਿੰਦੇ ਤੁਹਾਡਾ। ਔਰ ਭਾਈ ਲੱਧੂ ਵੀ ਇਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਵੀ ਉਸ ਦਿਨ ਡੀਸੀ ਸਾਹਿਬ ਦੇ ਪੇਸ਼ ਹੋ ਕੇ ਨਾਲੇ ਤੁਹਾਡਾ ਕੰਮ ਲੈ ਕੇ ਦੇਵਾਂਗੇ, ਨਾਲੇ ਜਿਨ੍ਹਾਂ ਦੇ ਪੈਸੇ ਨਹੀਂ ਪਏ, ਵੀਰ ਦੱਸਣ ਡਿਆ ਸੀ ਸਤਨਾਮ ਸਿੰਘ ਭਾਈ ਲੱਧੂ ਤੋਂ ਵੀ ਪੈਸੇ ਨਹੀਂ ਮਿਲੇ, ਪੈਸੇ ਲੈ ਕੇ ਦੇਵਾਂਗੇ। ਜਿਨ੍ਹਾਂ ਦੇ ਕੀਤੇ ਦੇ ਕੰਮ ਦੇ ਨਹੀਂ ਮਿਲੇ ਗਏ ਪੈਸੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਕੰਮ ਲੈ ਕੇ ਦੇਵਾਂਗੇ, ਉਹ ਕੰਮ ਨਹੀਂ ਮੁੱਕਣ ਦਿੰਦੇ। ਇਹ ਕੰਮ ਮਹਾਤਮਾ ਗਾਂਧੀ ਦਿਹਾਤੀ ਰੁਜ਼ਗਾਰ ਗਰੰਟੀ ਕਾਨੂੰਨ ਆ। ਕਾਨੂੰਨ ਜਿਹੜਾ ਵੀਰ ਜੀ, ਕਾਨੂੰਨ ਨਹੀਂ ਬੰਦ ਹੁੰਦਾ। ਇੱਕ ਸਗਨ ਸਕੀਮਾਂ ਹੁੰਦੀਆਂ ਨੇ, ਉਹ ਬੰਦ ਹੋ ਜਾਂਦੀਆਂ, ਲੋਕਾਂ ਨੂੰ ਐਵੇਂ ਅਫਵਾਹ ਉਡਾਈ ਜਾਂਦੇ ਨੇ, ਨਰੇਗਾ ਬੰਦ ਹੋ ਗਈ, ਨਰੇਗਾ ਬੰਦ ਹੋਈ। ਨਰੇਗਾ ਬੰਦ ਨਹੀਂ ਹੁੰਦੀ। ਇਹ ਨਰੇਗਾ 2005 ਤੋਂ ਕਾਨੂੰਨ ਚੱਲਿਆ ਆ, ਕਾਨੂੰਨ ਨੂੰ ਕੋਈ ਬੰਦ ਨਹੀਂ ਕਰ ਸਕਦਾ। ਇਹ ਕਾਨੂੰਨ ਦੇ ਵਿੱਚ ਆ। ਜੇ ਸਗਨ ਸਕੀਮਾਂ ਜਿਸ ਤਰ੍ਹਾਂ ਉਹ ਸਾਨੂੰ 51,000 ਰੁਪਈਆ ਸਗਨ ਸਕੀਮ ਦਿੰਦੇ, ਇਹ ਬੰਦ ਕਰਾ ਸਕਦੇ। ਜਿਸ ਤਰ੍ਹਾਂ ਕਣਕ ਝੋਨਾ ਜਿਹਾ ਦਿੰਦੇ ਨੇ, ਇਹ ਬੰਦ ਕਰਾ ਸਕਦੇ ਨੇ। ਸਕੀਮਾਂ ਨੇ, ਇਹ ਸਕੀਮ ਨਹੀਂ ਆ, ਇਹ ਨਰੇਗਾ ਕਾਨੂੰਨ ਆ 2005 ਤੋਂ ਮਹਾਤਮਾ ਗਾਂਧੀ, ਸ੍ਰੀ ਮਨਮੋਹਨ ਸਿੰਘ ਜੀ ਸਾਡੇ ਸਵਰਗਵਾਸੀ ਆ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਨਰੇਗਾ ਦਾ ਕੰਮ ਦਿੱਤਾ ਹੈ। ਇਹ ਕੰਮ ਦਿੱਤਾ ਗਿਆ ਹੈ ਕਿ ਜਿਹੜੇ ਲੋਕ ਬੇਰੁਜ਼ਗਾਰ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਪਰ ਇਹ ਵੱਡੇ ਵੱਡੇ ਢਿੱਡਾਂ ਵਾਲੇ ਕੰਮ ਦੇ ਪੈਸੇ ਖਾ ਜਾਂਦੇ ਨੇ, ਇਹ ਬੰਦ ਕਰਾਵਾਂਗੇ। ਔਰ ਜਿਹੜੇ ਕੰਮ ਕਰਦੇ ਪੈਸੇ ਮਿਲਣਗੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਕੰਮ ਲੈ ਕੇ ਦੇਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।